ਗੱਲ ਤੇ ਇਹ, ਤਗੜੇ ਹੋ ਕੇ ਵੋਟਾਂ ਪਾ ਕੇ ਆਪਾਂ ਭਰਾ ਨੂੰ ਕਾਮਯਾਬ ਕਰਨਾ ਹੈ। ਔਰ ਮੈਂ ਯਕੀਨ ਦਵਾਉਂਦਾ, ਮੈਂ ਤੇ ਇਕੱਲਾ ਹੀ ਤੁਹਾਡੀ ਸੇਵਾ ਵਾਸਤੇ ਹਾਜ਼ਰ ਹਾਂ। ਇਹ ਨਾਲ ਹੋ ਜਾਣਗੇ, ਇੱਕ ਤੇ ਇੱਕ 11, ਮੈਂ ਤੁਹਾਡੀ ਡਟ ਕੇ ਸੇਵਾ ਕਰਾਂਗਾ। ਔਰ ਮੈਂ ਬੇਨਤੀ ਕਰਦਾ ਕਿ ਡਿੰਪਾ ਜੀ ਨੂੰ, ਬਹੁਤ ਲੇਟ ਹੋ ਗਏ ਨੇ, ਇਹਨਾਂ ਨੇ ਹੋਰ ਬੜੇ ਪ੍ਰੋਗਰਾਮ ਨੇ, ਉਹਨਾਂ ਤੇ ਵੀ ਜਾਣਾ, ਇਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ।
ਕਿ ਤੁਸੀਂ ਇੰਨੇ ਲੇਟ ਤੱਕ ਇੱਥੇ ਮਾਣ ਤੇ ਪਿਆਰ ਦੇਣ ਵਾਸਤੇ ਮੈਨੂੰ ਆਏ ਹੋ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ। ਮੇਰੇ ਵੀਰੋ, ਕਿ ਵੇਖਿਆ ਜਾਵੇ ਕਿ ਦੇਸ਼ ਪ੍ਰਤਾਪ ਕੈਰੋਂ ਜੀ ਚਾਰ ਵਾਰ, ਤਿੰਨ ਵਾਰ, ਤਿੰਨ ਵਾਰ ਉਹਨਾਂ ਨੂੰ ਮਿਨਿਸਟਰ ਬਣਿਆ। ਕਿੰਨੀ ਵਾਰ? ਤਿੰਨ ਵਾਰ। 15 ਸਾਲ ਬੰਦਾ ਮਿਨਿਸਟਰ ਰਿਹਾ ਹੋਵੇ ਤੇ 20 ਸਾਲ ਐਮਐਲਏ, ਤੇ ਇਸ ਨੌ ਲੱਖੀ ਪੱਟੀ ਦੇ ਵਿੱਚ ਸੀਵਰੇਜ ਤੇ ਵਾਟਰ ਸਪਲਾਈ ਦਾ ਪ੍ਰਬੰਧ ਨਾ ਹੋਵੇ, ਇਸ ਤੋਂ ਮਾੜੀ ਗੱਲ ਹੋਰ ਕੀ? Harminder singh gill ਹੋਣੀਂ ਆਏ ਨੇ, ਇਹਨਾਂ ਨੇ 22 ਸਾਲ ਸੰਘਰਸ਼ ਕੀਤਾ, ਲੋਕਾਂ ਨੇ ਇਹਨਾਂ ਦਾ ਸਾਥ ਦਿੱਤਾ। 22 ਸਾਲ ਬਾਅਦ ਇਹ ਐਰਕਾ ਐਮਐਲਏ ਬਣੇ ਤੇ ਇਸ ਸ਼ਹਿਰ ਦੀ ਨੁਹਾਰ ਬਦਲਦੀ ਦੇਖਿਓ ਵੀਰੋ। ਮੈਂ ਇਹ ਵਿਸ਼ਵਾਸ ਦਿਵਾਉਣਾ, ਮੈਂ ਵੀ ਗਿੱਲ, ਇਹ ਵੀ ਗਿੱਲ, ਤੇ ਸਾਡੇ ਦੋਵਾਂ ਭਰਾਵਾਂ ਦੀ ਜੋੜੀ ਨੂੰ ਕੰਮ ਕਰਦਿਆਂ ਵੇਖਿਓ। ਇਹ ਪ੍ਰੋਜੈਕਟ ਤਿਆਰ ਕਰਾਉਣਗੇ, ਫਾਈਲ ਦੇ ਕਾਗਜ਼ ਭਰਨਗੇ, ਫਾਈਲ ਮੈਨੂੰ ਫੜਾਉਣਗੇ ਤੇ ਵੇਖਿਓ ਮੈਂ ਕਿੱਦਾਂ ਫਾਈਲਾਂ ਅਪਰੂਵ ਕਰਾ। ਜਦੋਂ 2014 ਦੇ ਵਿੱਚ ਪਹਿਲੀ ਚੋਣ ਆਈ ਸੀ ਪਾਰਲੀਮੈਂਟ ਦੀ, ਜਦੋਂ ਮੋਦੀ ਸਾਹਿਬ ਬੋਲਦੇ ਸੀ, ਸਾਡੇ ਕੰਨਾਂ ਦੇ ਵਿੱਚ ਪਤਾਸੇ ਭੁਰਦੇ ਸੀ ਭਈ ਮੋਦੀ ਸਾਹਿਬ ਨੇ ਵੱਟ ਕੱਢ ਦੇਣੇ ਆ। ਮੋਦੀ ਸਾਹਿਬ ਕਹਿੰਦੇ ਸੀ, "अच्छे दिन आने वाले हैं।" ਕਿਹਾ ਕਿ ਨਹੀਂ ਕਿਹਾ? ਅੱਜ ਮੈਂ ਵੀ ਕਹਿਣਾ, अच्छे दिन आने वाले हैं, मोदी और शाह जाने वाले हैं। ਮੇਰੇ ਵੀਰੋ, ਇਹਨਾਂ ਨੇ, ਮੋਦੀ ਸਾਹਿਬ ਨੇ ਛੋਟਾ ਵਪਾਰੀ ਤੇ ਦੁਕਾਨਦਾਰ, ਉਸ ਦੀ ਰੀੜ੍ਹ ਦੀ ਹੱਡੀ ਤੋੜ ਕੇ ਰੱਖ ਦਿੱਤੀ।
ਛੋਟਾ ਵਪਾਰੀ ਤੇ ਦੁਕਾਨਦਾਰ, ਉਸ ਦੇ ਸਿਰ ਤੇ ਦੇਸ਼ ਚੱਲਦਾ, ਉਹ ਇਸ ਇਕਨੋਮੀ ਨੂੰ ਚਲਾਉਂਦਾ ਹੈ। ਮੇਰੇ ਵੀਰੋ, ਉਹਨਾਂ ਨੇ ਨੋਟਬੰਦੀ ਕੀਤੀ, ਬਿਨਾਂ ਸੋਚੇ ਸਮਝੇ ਫੈਸਲਾ ਲਿਆ। ਜੇ ਨੋਟਬੰਦੀ ਕਰਨੀ ਆ, ਜਾਂ ਪਹਿਲਾਂ ਨੋਟ ਛਾਪ ਲਾ, ਪਹਿਲਾਂ ਨੋਟ ਛਾਪ ਲਾ ਤੇ ਫੇਰ ਨੋਟਬੰਦੀ ਕਰ ਦੇ। ਜਿੱਦਣ ਕੀਤੀ, ਫੇਰ ਵੇਖਿਆ ਵੀ ਮੈਂ ਦੇਸ਼ ਦਾ ਬੇੜਾ ਗਰਕ ਕਰਤਾ, ਤੇ ਫੇਰ ਕਰਨ ਲੱਗ ਪਿਆ, "भाइयों और बहनों, भाइयों और बहनों, 50 ਦਿਨ, 50 ਦਿਨ।" ਓਏ 50 ਦਿਨ ਮੈਨੂੰ ਦੇ ਦਿਓ, ਨਹੀਂ ਤੇ ਮੇਰੇ ਕੋਲ ਫਾਂਸੀ ਪੇ ਲਟਕਾ ਦੇਣਾ। ਅੱਜ 5 ਸਾਲ ਹੋ ਗਏ ਆ, ਉਹ ਸਾਡੀ ਜਿਹੜੀ ਇਕਨੋਮੀ ਆ, ਸਾਡਾ ਜਿਹੜਾ ਅਰਥਚਾਰਾ, ਉਹ ਦੁਬਾਰਾ ਪਟੜੀ ਤੇ ਨਹੀਂ ਆਇਆ। ਤੇ ਮੇਰੇ ਵੀਰੋ, 2 ਕਰੋੜ ਸਾਲ ਦੀਆਂ ਨੌਕਰੀਆਂ ਕਹਿੰਦਾ ਸੀ, ਤੇ ਮੇਰੇ ਵੀਰੋ, 15 ਲੱਖ ਨੌਕਰੀ 5 ਸਾਲਾਂ 'ਚ ਦੇ ਸਕਿਆ। ਇਹ ਨਰਿੰਦਰ ਮੋਦੀ ਦਾ ਇਤਿਹਾਸ ਹੈ। ਕੀ ਕਹਿੰਦਾ ਸੀ ਕਿ ਪਾਕਿਸਤਾਨ ਮੇਰਾ 56 ਇੰਚ ਦੀ ਛਾਤੀ ਹੈ, ਪਾਕਿਸਤਾਨ ਇੱਕ ਮਾਰੂ, ਮੈਂ 10 ਸਿਰ ਲੈ ਕੇ ਆਊਂਗਾ। ਕਿਹਾ ਕਿ ਨਹੀਂ? ਤੇ ਮੇਰੇ ਵੀਰੋ, 44 ਫੌਜੀ ਪੁਲਵਾਮਾ ਚ ਸ਼ਹੀਦ ਕਰਾਤੇ। ਕਰਾਏ ਕਿ ਨਹੀਂ ਕਰਾਏ? ਤੇ ਮੇਰੇ ਵੀਰੋ, ਉਸ ਤੋਂ ਬਾਅਦ ਜਹਾਜ਼ ਭੇਜਿਆ ਪਾਕਿਸਤਾਨ, ਉਹ ਉਹਨਾਂ ਨੇ ਮਾਰੇ ਉਹ ਦਰਖਤਾਂ ਦੇ ਬੰਬ ਤੇ ਵਾਪਸ ਆ ਗਏ। ਵਾਪਸ ਆ ਗਏ ਤੇ ਉੱਥੇ ਜਿਹੜੇ ਚੈਨਲ ਵਾਲੇ ਸੀ ਮੋਦੀ ਭਗਤ, ਉਹਨਾਂ ਨੇ 450 ਮਾਰਤਾ, 350 ਮਾਰਤਾ। ਤੇ ਜਦੋਂ ਸਿਆਣਿਆਂ ਬੰਦਿਆਂ ਨੇ ਸਬੂਤ ਮੰਗਿਆ, ਪਤਾ ਸੀ ਵੀ ਮੈਂ ਹੁਣ ਘਿਰ ਜਾਣਾ, ਫਿਰ ਕਹਿਣ ਲੱਗ ਪਿਆ, "ਸਬੂਤ ਚਾਹੀਏ ਕਿ ਸਪੂਤ ਚਾਹੀਏ?" ਮੈਂ ਕਹਿੰਦਾ ਮੋਦੀ ਸਾਹਿਬ, ਸਾਨੂੰ ਮੈਂ ਤੇ ਗਿੱਲ ਸਾਹਿਬ ਮੈਨੂੰ ਕਹਿੰਦੇ ਵੀ ਸਰਕਾਰ ਆਪਣੀ ਬਣ ਜਾਣੀ ਆ ਤੇ ਮੋਦੀ ਨੇ ਤੇ ਪੱਟੀ ਸਮਾਰਟ ਸਿਟੀ ਬਣਾ ਦੇਣੀ। ਤੇ ਕਹਿੰਦੇ ਮੈਂ ਰਿਹਾਇਸ਼ ਅੰਮ੍ਰਿਤਸਰੋਂ ਪੱਟੀ ਲੈ ਆਉਣੀ। ਤੇ ਮੈਂ ਕਿਹਾ ਫਿਰ ਮੈਂ ਵੀ ਗਾਰਡਨ ਕਲੋਨੀ ਲੈ ਆਊਂ, ਮੈਂ ਕੀ ਕਰਨਾ ਉੱਥੇ। ਅਸੀਂ ਇਹੋ ਹੀ ਸਕੀਮਾਂ ਬਣਾਉਣ ਡਏ ਆਂ ਵੀ ਸਮਾਰਟ ਸਿਟੀਆਂ ਮੋਦੀ ਕਿੰਨੀਆਂ ਕਹਿੰਦਾ ਸੀ ਬਣਾਉਣੀਆਂ? 100। ਤੇ ਸਿੱਧੂ, ਤੇ ਮੇਰੇ ਵੀਰੋ, ਨੇ 100 ਸਮਾਰਟ ਸਿਟੀ ਤੇ ਕੀ ਬਣਾਉਣੀ ਸੀ, ਉਹਨਾਂ ਨੇ ਇੱਕ ਵੀ, ਇੱਕ ਵੀ ਸ਼ਹਿਰ ਦੇ ਵਿੱਚ ਮਾੜੀ ਮੋਟੀ ਕੋਈ ਬਦਲਾਅ ਹੀ ਨਹੀਂ ਕਰ ਪਾਏ, ਇੱਕ ਪ੍ਰੋਜੈਕਟ ਸ਼ੁਰੂ ਨਹੀਂ ਕਰ ਪਾਏ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਪੱਟੀ ਦੀ ਬਿਹਤਰੀ ਲਈ, ਇਲਾਕੇ ਦੀ ਬਿਹਤਰੀ ਲਈ ਇਸ ਭਰਾ ਨੂੰ ਚੁਣ ਕੇ ਉੱਥੇ ਭੇਜੋ। ਮੈਂ ਪਹਿਲੇ ਐਮਪੀਆਂ ਵਾਂਗੂ ਸੁੱਚੇ ਮੂੰਹ ਵਾਪਸ ਨਹੀਂ ਆਉਂਦਾ, ਤੁਹਾਡੇ ਲਈ ਕੁਛ ਨਾ ਕੁਛ ਲੈ ਕੇ ਆਉਂਗਾ, ਤੁਹਾਡੀ ਆਵਾਜ਼ ਬਣੂੰਗਾ, ਤੁਹਾਡੀ ਪਾਰਲੀਮੈਂਟ ਦੇ ਵਿੱਚ ਗੱਲ ਕਰੂੰਗਾ। ਇਹਨਾਂ ਸ਼ਬਦਾਂ ਦੇ ਨਾਲ ਆਗਿਆ ਲੈਣੀ ਹੈ, ਇੱਕ ਜੈਕਾਰਾ ਬੁਲਾਉਣਾ, ਤੁਸੀਂ ਦੋਵੇਂ ਦੋਵੇਂ ਹੱਥ ਖੜੇ ਕਰਕੇ ਸਾਹਿਬ ਵਾਰੀ ਸੀ, ਉਹ ਲੀਡ ਤੁਸੀਂ ਬਰਕਰਾਰ ਰੱਖਣੀ ਆ। ਧੰਨਵਾਦ। ਜੋ ਬੋਲੇ ਸੋ ਨਿਹਾਲ।